ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਵੀ ਦੋਸਤੋ, ਇਹ ਆਪਾਂ ਵੀਡੀਓ ਬਣਾ ਰਹੇ ਹਾਂ ਸੁਪਰੀਮ ਇੱਕ ਸੌ ਦਸ ਝੋਨੇ ਦੀ, ਜਿਹੜਾ ਕਿ ਆਪਾਂ ਪਹਿਲੀ ਵਾਰ ਲਾਇਆ। ਇਹ ਪੰਜ ਕਿੱਲੇ ਵਾਹਣ ਦੇ ਲਾਏ ਨੇ। ਬੀ ਲਾਇਆ ਥੈਲੇ ਵਾਲਾ, ਜਮਾਂ ਪਿਓਰ ਬਿੱਲ ਤੇ ਬੀ ਆਇਆ, ਇੱਕ ਨੰਬਰ। ਇਹਦੇ 'ਚ ਕੋਈ ਵਧਮਾ ਘਟਮਾ ਬੂਝਾ ਨਹੀਂ ਹੈਗਾ, ਵਧੀਆ ਨਿਖਾਰਸ ਵੀ ਆ ਤੇ ਦਾਣੇ ਬਹੁਤ ਮੋਟੇ ਨੇ ਇਹਦੇ। ਟਾਈਮ ਪੀਰੀਅਡ ਦੀ ਗੱਲ ਕਰੀਏ ਤਾਂ ਇਹਦਾ ਟਾਈਮ ਪੀਰੀਅਡ ਕੰਪਨੀ ਕਹਿੰਦੀ ਆ ਵੀ ਇੱਕ ਸੌ ਪੱਚੀ ਤੀਹ ਦਿਨ ਲੈਂਦੀ, ਇਹ ਮੇਰੇ ਹਿਸਾਬ ਨਾਲ ਚਾਲੀ ਪੰਤਾਲੀ ਦਿਨ ਲੈ ਜੂਗੀ ਵਾਹਣਾ ਦੇ ਹਿਸਾਬ ਨਾਲ। ਬਾਕੀ ਆਪਾਂ ਲਾਈ ਸੀ ਇਹ, ਇਹਦੀ ਪੌਦ ਬੀਜੀ ਸੀ ਪੱਚੀ ਮਈ ਨੂੰ ਤੇ ਪੱਚੀ ਜੂਨ ਨੂੰ ਲਾਤੀ ਸੀ। ਮਹੀਨੇ ਕੁ ਦੀ ਪਨੀਰੀ ਲਾਈ ਸੀ। ਉਹ ਤਾਂ ਮੰਨ ਲਾ ਪੱਚੀ ਦਿਨਾਂ ਦੀ ਕਹਿੰਦੇ ਨੇ, ਮਹੀਨੇ ਕੁ ਦੀ ਪਨੀਰੀ ਵਧੀਆ ਹੋ ਜਾਂਦੀ, ਪੱਚੀ ਦਿਨਾਂ ਦੀ ਹੁੰਦੀ ਨਹੀਂ ਵਧੀਆ। ਰੇਹ ਦੀ ਗੱਲ ਕਰੀਏ ਤਾਂ ਰੇਹ 'ਚ ਬਹੁਤ ਘੱਟ ਭਾਲਦੀ ਇਹ। ਰੇਹ 'ਚ ਇਹ 'ਚ ਢਾਈ ਕੁ ਗੱਟੇ ਭਾਲਦੀ ਹੈ, ਢਾਈ ਤਿੰਨ ਬਸ ਅਖੀਰ। ਬਾਕੀ ਹੋਰ ਸੁਣਿਆ ਸੀ ਵੀ ਆਪਾਂ ਇਹ ਖੜ੍ਹ ਕੇ ਚੱਲਦੀ ਹੈ, ਖੈਰ ਆਪਣੇ ਤਾਂ ਨਹੀਂ ਇਹੋ ਜਿਹੀ ਦਿੱਕਤ ਆਈ, ਆਪਣੇ ਬਹੁਤ ਵਧੀਆ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਵੀ ਖੜ੍ਹੀ ਹੋਵੇ। ਜਾਂ ਪਾਣੀ ਵਧੀਆ ਲਾ ਲਾ ਵੀ ਡਾਕਰ ਵਾਹਣ ਕਰਕੇ ਇੱਕ ਨੰਬਰ ਪਾਣੀ ਆ। ਬਾਕੀ ਨਿਕਲੇ ਤੋਂ ਪਤਾ ਲੱਗੂ ਕੀ ਝਾੜ ਰਹੂ। ਕੰਪਨੀ ਤਾਂ ਮੰਨ ਲਾ ਇਹਨੂੰ ਚੌਂਤੀ ਤੋਂ ਅਠੱਤੀ ਕੁਆਂਟਲ ਦੇ ਵਿਚਕਾਰ ਕਹਿੰਦੀ ਆ ਪ੍ਰਤੀ ਏਕੜ। ਅਤੇ ਬਾਕੀ ਹੋਰ ਇਹ 'ਚ ਜੈਂਕ, ਪੋਟਾਸ ਅਤੇ ਮੈਗਨੀਸ਼ੀਅਮ ਪਾਇਆ ਗਾ, ਹੋਰ ਕੋਈ ਗਰੋਥ ਪ੍ਰਮੋਟਰ ਨਹੀਂ ਪਾਇਆ। ਇਹ 'ਤੇ ਹਲਦੀ ਰੋਗ ਆ ਜਾਂਦਾ ਅੱਗੇ ਸਾਡੇ ਇੱਥੇ, ਅੱਗੇ ਛਿੜਕਦੇ ਆਪਾਂ ਕੋਪਰ ਕਲੋਰਾਈਡ, ਅਤੇ ਐਤਕੀ ਇਹ 'ਚ ਗਲੈਲੀਓ ਵੇ ਪਾਈ ਸੀ, ਮਤਲਬ ਗੋਹ ਭਰਨ ਵੇਲੇ ਬਹੁਤ ਵਧੀਆ ਰਿਜ਼ਲਟ ਆਇਆ ਆਪਣੇ ਤਾਂ। ਖੈਰ ਐਤਕੀ ਰੌਲਾ ਵੀ ਪਿਆ ਗਾ ਵੀ ਗਲੈਲੀਓ ਵੇ ਨਕਲੀ ਆ ਗਈ ਜਾਂ ਐਂ ਹੋ ਗਿਆ। ਆਪਣੇ ਮੰਨ ਲਾ ਇੱਕ ਦਾਣੇ ਨੂੰ ਵੀ ਨਹੀਂ ਹੈਗਾ, ਵਧੀਆ ਰਿਜ਼ਲਟ ਆਇਆ ਗਾ। ਬਾਕੀ ਝਾੜ ਤਾਂ ਨਿਕਲ, ਕੱਦ ਬਹੁਤ ਕਰਦੀ ਆ, ਕੱਦ ਬਹੁਤ ਜ਼ਿਆਦਾ ਹੈਗਾ। ਊਂ ਡਿੱਗਦੀ ਹੈ ਨਹੀਂ ਕਹਿੰਦੇ, ਫਿਰ ਆਪਾਂ ਪਹਿਲੀ ਵਾਰ ਲਾਈਏ ਪਤਾ ਲੱਗ ਜੂ। ਅਤੇ ਇੱਕ ਇਹਨੂੰ ਚੂਹਾ ਬਹੁਤ ਘੱਟ ਪੈਂਦਾ ਕਹਿੰਦੇ। ਇਹ ਮੰਨ ਲੈ ਇਹਦਾ ਜਿਹੜਾ ਪਾਣੀ ਇਹਨੂੰ ਭਾਈ ਸੁਕਾ ਸੁਕਾ ਕੇ ਲਾਉਣੇ ਆਗੇ, ਅਤੇ ਲਾਉਣਾ ਵੀ ਸੁਕਾ ਸੁਕਾ ਕੇ ਚਾਹੀਦਾ, ਕਹਿੰਦੇ ਵੀ ਜ਼ਿਆਦਾ ਪਾਣੀ ਨਹੀਂ ਭਾਲਦੀ ਇਹ। ਦਾਣਿਆਂ ਦੀ ਕੁਆਲਿਟੀ ਬਹੁਤ ਵਧੀਆ, ਜਮਾਂ ਐਂ ਸਿਉਣੇ ਵਰਗੀ। ਬੀ ਪਾਇਆ ਸੀ ਥੈਲੇ ਵਾਲਾ, ਬਹੁਤ ਫਾਇਦਾ ਇਹਦਾ। ਥੈਲੇ ਇੱਕ ਵੀ ਬੂਝਾ ਦੂਜਾ ਨਹੀਂ ਹੈਗਾ।